sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਦੀ ਜੈ। ਹਰ ਸੰਗਤ ਜੀ, ਅਕਾਲ ਪੁਰਖ ਦੀ ਨਵਾਜੀ ਹੋਈ ਹਰ ਸੰਗਤ ਜੀ, ਜੋ ਆਪ ਜੀ ਨੂੰ ਅੱਜ ਮੈਂ ਬਚਨ ਦਰਸ਼ਨ ਬਾਰੇ ਦੱਸਣ ਲੱਗਾ ਹਾਂ। ਪਿੰਡ ਡਗਰੂ ਮੇਲਾ ਸਿੰਘ, ਜੋ ਕਿ ਜਦੋਂ ਸੱਚੇ ਪਾਤਸ਼ਾਹ ਜੀ ਦੇ ਚਰਨੀ ਲੱਗੇ ਔਰ ਕੁਛ ਕੁ ਸਮੇਂ ਬਾਅਦ ਸੱਚੇ ਪਾਤਸ਼ਾਹ ਜੀ ਨੇ ਗੁਰਸਿੱਖ ਮੇਲਾ ਸਿੰਘ ਜੀ ਡਗਰੂ ਵਾਲੇ ਨੂੰ ਰਾਤ ਨੂੰ ਅੱਧੀ ਰਾਤ ਸੁੱਤਿਆਂ ਪਿਆਂ ਨੂੰ ਦਰਸ਼ਨ ਦਿੱਤੇ, ਨਾਂ ਲੈ ਕੇ ਕਿਹਾ, ਉੱਠ ਮੇਲਾ ਸਿੰਘ, ਦਰਸ਼ਨ ਕਰ ਲਾ। ਔਰ ਦਰਸ਼ਨ ਰੂਪ ਦੇ ਵਿੱਚ ਉੱਠਿਆ ਹੈ, ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ ਚਰਨਾਂ ਤੇ ਕੀਤੀ ਹੈ ਔਰ ਹਜੋਕਾ ਵੱਜਿਆ ਸਰੀਰ ਨੂੰ, ਅੱਖ ਖੁੱਲ੍ਹ ਗਈ। ਜਿਸ ਵੇਲੇ ਅੱਖ ਖੁੱਲ੍ਹੀ ਹੈ, ਘਰ ਦੇ ਵਿੱਚ ਦਰਸ਼ਨਾਂ ਬਾਰੇ ਦੱਸਿਆ ਕਿ ਸੱਚੇ ਪਾਤਸ਼ਾਹ ਜੀ ਦੇ ਮੈਨੂੰ ਦਰਸ਼ਨ ਹੁਣੇ ਹੋਏ ਹੈ ਤੇ ਮੈਂ ਚਰਨਾਂ ਤੇ ਨਮਸਕਾਰ ਕੀਤੀ ਹੈ। ਔਰ ਸਵੇਰ ਦਾ ਵਕਤ ਹੋਇਆ, ਕਣਕ ਦੀ ਵਾਢੀ ਪਿੰਡ ਨਿਧਾ ਵਾਲੇ ਵੱਢਣੀ ਸੀ, ਵੱਢ ਰਹੇ ਸੀ। ਸੁਬਾਹ ਹੋਇਆ ਤੇ ਨਿਧਾ ਵਾਲੇ ਪਿੰਡ ਕਣਕ ਦੀ ਵਾਢੀ ਵੱਢਣ ਤੇ ਹਾੜੀ ਵੱਢਣ ਵਾਸਤੇ ਗਏ। ਜਦ ਦੁਪਹਿਰ ਦਾ ਵਕਤ ਹੋਇਆ ਤੇ ਨੇੜੇ ਨੇੜੇ ਦੇ ਜੋ ਵਾਢੀ ਵੱਢਦੇ ਸੀ, ਉਹ ਇੱਕ ਦਰਖਤ ਥੱਲੇ ਵੀਹ ਜਾਂ ਪੱਚੀ ਜਾਣੇ ਬੈਠ ਗਏ। ਦੁਪਹਿਰ ਵੇਲੇ ਰੋਟੀ ਪਾਣੀ ਛਕਣਾ ਸੀ। ਉਹਨੇ ਸਾਰਿਆਂ ਜੋ ਉੱਥੇ ਬੰਦੇ ਬੈਠੇ ਸੀ ਕਿਹਾ ਕਿ ਮੈਨੂੰ ਰਾਤ ਸਾਡੇ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਹੋਏ ਹੈ ਕਿ ਸੱਚੇ ਪਾਤਸ਼ਾਹ ਜੀ ਆਏ, ਮੇਰਾ ਨਾਂ ਲੈ ਕੇ ਕਹਿੰਦੇ ਮੇਲਾ ਸਿੰਘ ਉੱਠ, ਦਰਸ਼ਨ ਕਰ ਲਾ। ਔਰ ਜੋ ਉੱਥੇ ਇਨਸਾਨ ਸੀ ਉਹ ਕਹਿੰਦੇ ਜੇ ਤੇਰੇ ਸੱਚੇ ਪਾਤਸ਼ਾਹ ਹੈ, ਇਹ ਮੇਲਾ ਸਿੰਘ ਸੁਪਨੇ ਦੀਆਂ ਗੱਲਾਂ ਹੈ, ਜੇ ਉਹ ਸੱਚੇ ਪਾਤਸ਼ਾਹ ਹੈ ਜਾਣੀ ਜਾਣਾ ਤੇ ਹੁਣ ਹੋਣਗਾ, ਉਹ ਤਾਂ ਸੁਪਨੇ ਦੀਆਂ ਗੱਲਾਂ। ਤੇ ਉੱਥੇ ਗੁਰਸਿੱਖ ਮੇਲਾ ਸਿੰਘ ਜੀ ਨੇ ਕਿਹਾ ਮਹਾਰਾਜ ਦੀ ਕਿਰਪਾ ਨਾਲ ਕਿ ਜੇ ਹੁਣ ਉਹ ਸੱਚੀ ਮਿੱਚੀ ਆ ਜਾਣ, ਤੇ ਉਹ ਕਹਿੰਦੇ ਫੇਰ ਅਸੀਂ ਤੇਰੇ ਸੱਚੇ ਪਾਤਸ਼ਾਹ ਜੀ ਨੂੰ ਮੰਨੀਏ। ਉਹ ਕਹਿਣ ਲੱਗੇ ਗੁਰਸਿੱਖ ਮੇਲਾ ਸਿੰਘ ਕਿ ਸੱਚੇ ਪਾਤਸ਼ਾਹ ਜੀ ਨੇ ਸੁਣ ਲਿਆ, ਹੁਣ ਆ ਜਾਣਗੇ। ਸੋ ਚਾਰ ਵਜੇ ਸੱਚੇ ਪਾਤਸ਼ਾਹ ਜੀ ਮੋਟਰਸਾਈਕਲ ਤੇ, ਨਰਜਤ ਸਿੰਘ ਡਰਾਈਵਰ ਨਾਲ ਸੀ, ਤੇ ਪਿੰਡ ਨਿਰਾ ਵਾਲੇ ਸੱਚੀ ਮਿੱਚੀ ਸ਼ਾਮ ਨੂੰ ਚਾਰ ਵਜੇ ਪਹੁੰਚ ਗਏ। ਤੇ ਉਸ ਵੇਲੇ ਗੁਰਸਿੱਖ ਮੇਲਾ ਸਿੰਘ ਖੁਸ਼ੀਆਂ ਵਿੱਚ ਝੂਮ ਉੱਠਿਆ ਤੇ ਕਿਹਾ ਉਹ ਆ ਗਏ ਮੇਰੇ ਸੱਚੇ ਪਾਤਸ਼ਾਹ। ਸੋ ਸਾਰੇ ਬੰਦੇ ਵੀ ਜਿਹੜੇ ਵਾਢੀ ਵੱਢ ਰਹੇ ਨਾਲ ਆਏ, ਸੜਕ ਦੇ ਨਾਲ ਵਾਢੀ ਵੱਢੀ ਜਾਂਦੇ, ਨਾਲ ਲੈ ਕੇ ਕਿਹਾ ਮੇਲਾ ਸਿਆਂ ਰਾਤ ਤੈਨੂੰ ਸੁੱਤਿਆਂ ਪਿਆ ਦਰਸ਼ਨ ਦਿੱਤੇ, ਇਹ ਹੁਣ ਮੈਨੂੰ ਸੱਚੀ ਮਿੱਚੀ ਆਉਣਾ ਪੈ ਗਿਆ। ਇਹ ਗੁਰਮੁਖੋ ਅੰਦਰੋਂ ਵਿਸ਼ਵਾਸ ਦੀ ਗੱਲ ਹੈ, ਜੋ ਦਰਸ਼ਨ ਸੱਚੇ ਪਾਤਸ਼ਾਹ ਸਿਖਿਆ ਦਿੰਦੇ ਹੈ, ਆਪ ਦਿੰਦੇ ਹੈ, ਉਹ ਪੂਰੇ ਹੁੰਦੇ ਹੈ। ਲੋੜ ਹੈ ਸਾਨੂੰ ਵਿਸ਼ਵਾਸ ਰੱਖਣ ਦੀ ਔਰ ਉਹਦੇ ਹੁਕਮ ਨੂੰ ਅਪਣਾਉਣ ਦੀ, ਹੁਕਮ ਤੇ ਚੱਲਣ ਦੀ ਤੇ ਉਹਨੂੰ ਹਿਰਦੇ ਵਿੱਚ ਵਸਾਉਣ ਦੀ, ਤਾਂ ਕਿ ਨੌ ਸੌ ਚੁਰਾਨਵੇਂ ਯੁੱਗ ਚੌਂਕੜੀ ਬਾਅਦ Nehklank ਕਲ ਕਲਕੀ ਜੋ ਅਵਤਾਰ ਆਇਆ ਹੈ ਔਰ ਭਗਤਾਂ ਸੰਤਾਂ ਗੁਰਮੁਖਾਂ ਨੂੰ ਇਕੱਠਿਆਂ ਕੀਤਾ ਹੈ, ਉਹਦੀ ਇੱਕ ਨਿੱਕੀ ਜਿਹੀ ਖੇਡ ਹੈ। ਨੌ ਸੌ ਚੁਰਾਨਵੇਂ ਯੁੱਗ ਚੌਂਕੜੀ ਦੇ ਵਿਛੜੇ ਇੱਕੋ ਵੇਰ ਮਿਲਾ ਲਏ। ਸੋ ਗੁਰਮੁਖੋ ਜੋ ਦਰਸ਼ਨ ਹੈ ਪਾਤਸ਼ਾਹ ਦਿੰਦੇ ਹੈ, ਉਹ ਪੂਰੇ ਹੁੰਦੇ ਹੈ। ਸੋ ਇੰਨਾ ਕੁ ਮੈਂ ਬਚਨ ਦੱਸਦਾ ਹੋਇਆ ਆਪ ਜੀ ਨੂੰ ਜੈਕਾਰਿਆ ਬੁਲਾਉਂਦਾ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।